ਸ਼ਹੀਦ ਸਭ ਦੇ ਸਾਂਝੇ ਅਤੇ ਕੌਮ ਦਾ ਸਰਮਾਇਆ ਹੁੰਦੇ ਹਨ। ਉਹਨਾਂ ਦੀ ਬਰਸੀ ਸਾਨੂੰ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮਨਾਉਣੀ ਚਾਹੀਦੀ ਹੈ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਰਣਜੋਧ ਸਿੰਘ ਹੰਡਾਣਾ, ਚੇਅਰਮੈਨ ਪੀਆਰਟੀਸੀ ਪੰਜਾਬ ਨੇ ਪਿੰਡ ਹੰਡਾਣਾ ਵਿਖੇ ਅਮਰ ਸ਼ਹੀਦ ਨਾਇਕ ਮਲਕੀਤ ਸਿੰਘ ਦੀ ਚੌਵੀਵੀਂ ਸਾਲਾਨਾ ਬਰਸੀ ਮੌਕੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਕੀਤੀ।
पर लगेंगे हर बरस मेले, वतन पे मिटने वालों का बाकी यही निशान होगा। ਅੱਜ ਕਾਰਗਿਲ ਜੰਗ ਦੇ ਮਹਾਨ ਸ਼ਹੀਦ ਸ਼ਹੀਦ ਨਾਇਕ ਮਲਕੀਤ ਸਿੰਘ ਜੀ ਦੀ ਅੱਜ ਚੌਵੀਵੀਂ ਬਰਸੀ ਦੇ ਇਸ ਅਵਸਰ 'ਤੇ ਮੈਂ ਜਿਹੜਾ ਸਾਡੇ ਪਿੰਡ ਹਡਾਣਾ ਨਿਵਾਸੀਆਂ ਵੱਲੋਂ, ਸਮੁੱਚੇ ਪਰਿਵਾਰ ਵੱਲੋਂ ਅਤੇ ਸਮੁੱਚੇ ਸਮਾਜ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਉਸ ਦੀ ਮੈਂ ਅੱਜ ਸ਼ਲਾਘਾ ਕਰਦਾ ਹੋਇਆ ਇਹਨਾਂ ਸਾਰਿਆਂ ਨੂੰ ਵਧਾਈ ਵੀ ਦਿੰਦਾ ਹਾਂ ਜਿਨ੍ਹਾਂ ਨੇ ਸ਼ਹੀਦ ਦੀ ਯਾਦ ਨੂੰ ਜਿੰਦਾ ਰੱਖਿਆ ਅਤੇ ਅੱਜ ਚੌਵੀਵਾਂ ਉਹਨਾਂ ਦੀ ਜਿਹੜੀ ਬਰਸੀ ਹੈ ਮਨਾ ਰਹੇ ਆ। ਸ਼ਹੀਦ ਕਿਸੇ ਵੀ ਕੌਮ ਦੇ ਨਹੀਂ ਹੁੰਦੇ, ਸ਼ਹੀਦ ਸਾਰੇ ਦੇਸ਼ ਦੇ, ਸਾਰੀ ਕੌਮਾਂ ਦੇ ਸਾਂਝੇ ਹੁੰਦੇ ਹਨ। ਜੇ ਮੈਂ ਅੱਜ ਗੱਲ ਕਰਾਂ ਉਸ ਸ਼ਹੀਦ ਨੂੰ, ਉਸ ਸ਼ਹੀਦ ਨੂੰ ਦੋ ਸ਼ਬਦ ਕਹਿੰਦਾ ਹੋਇਆ ਮੈਂ ਆਪਣੇ ਸ਼ਬਦ ਸਮੇਟਦਾ ਹਾਂ। ਜਿਹੜੇ ਬਾਗ ਨੂੰ, ਜਿਹੜੇ ਮਾਲੀ ਨੂੰ ਬਾਗ ਸੰਗ ਪਿਆਰ ਹੋ ਜੇ, ਉਜਾੜਾ ਜਰੇ ਨਾ, ਸਿਰ ਧੜ ਦੀ ਬਾਜੀ ਲਾ ਜਾਂਦੇ। ਅਨੋਖੀ ਮੌਤ ਹੈ ਫਰਜ਼ਾਂ ਲਈ ਮਰ ਜਾਣਾ, ਆਪਣੀ ਆਈ ਤਾਂ ਹਰ ਕੋਈ ਮਰ ਜਾਂਦਾ। ਜੇ ਆਪਾਂ ਗੱਲ ਕਰੀਏ ਸ਼ਹੀਦ ਨੂੰ, ਸ਼ਹੀਦ ਦੇ ਪਰਿਵਾਰ ਨੂੰ, ਉਸ ਸਮੇਂ ਉਸ ਸਮੇਂ ਦੀ ਸਰਕਾਰਾਂ ਵੱਲੋਂ ਜੇ ਚਾਹੇ ਮਾਲੀ ਮਦਦ ਦੀ ਗੱਲ ਕਰੀਏ, ਸਰਕਾਰ ਵੱਲੋਂ ਪੂਰਾ ਸਾਥ ਦਿੱਤਾ ਗਿਆ। ਅਤੇ ਸਾਡੀ ਅੱਜ ਜੇ ਮੈਂ ਗੱਲ ਕਰਾਂ ਆਪਣੀ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਦੇਸ਼ ਵਿੱਚ, ਚਾਹੇ ਸਾਡੇ ਪੰਜਾਬ ਵਿੱਚ ਕੋਈ ਵੀ ਜਿਹੜਾ ਸ਼ਹੀਦ ਹੁੰਦਾ, ਸਾਡੇ ਆਪਣੇ ਫਰਜ਼ਾਂ ਨੂੰ ਨਿਭਾਉਂਦਾ ਵਾ, ਚਾਹੇ ਉਹ ਜਿਹੜੀ ਇੱਕ ਨਵੀਂ ਸਕੀਮ ਆਈ ਕਿਹੜੀ ਉਹ ਜਿਹੜੀ ਹੈ ਅਗਨੀਵੀਰ 'ਚ ਵੀ ਸ਼ਹੀਦ ਹੁੰਦਾ ਜਿਹੜਾ ਸਾਡਾ, ਚਾਹੇ ਬਿਲਕੁਲ ਟੈਂਪਰੇਰੀ ਮੋਦੀ ਸਾਹਿਬ ਨੇ ਰੱਖੇ ਆ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਇੱਕ ਸਨਮਾਨ ਰਾਸ਼ੀ ਉਹਨਾਂ ਨੂੰ ਇੱਕ ਕਰੋੜ ਰੁਪਏ ਦਿੱਤੀ ਜਾਂਦੀ ਆ ਅਤੇ ਪੰਜਾਬ ਸਰਕਾਰ ਆਪਣੇ ਫਰਜ਼ਾਂ ਨੂੰ ਨਿਭਾਉਂਦਿਆਂ ਹੋਇਆਂ ਇੱਦਾਂ ਹੀ ਹਮੇਸ਼ਾ ਯਤਨਸ਼ੀਲ ਹੈ। ਅਤੇ ਪਰਿਵਾਰ ਨਾਲ ਬੈਠ ਕੇ ਗੱਲ ਕਰਦਾ, ਜੋ ਵੀ ਇਸ ਪਰਿਵਾਰ ਵੱਲੋਂ ਕਿਹਾ ਜਾਊਗਾ ਸਰਕਾਰ ਪ੍ਰਤੀ, ਜੋ ਵੀ ਚਾਹੇ ਇਸ ਧਰਮਸ਼ਾਲਾ ਪ੍ਰਤੀ ਜਾਂ ਕੋਈ ਪਿੰਡ ਪਿੰਡ ਦੇ ਸੰਬੰਧੀ ਜੋ ਵੀ ਮੈਨੂੰ ਹੁਕਮ ਕਰਨਗੇ, ਮੈਂ ਸਰਕਾਰ ਵੱਲੋਂ ਇਹਨਾਂ ਦੀ ਉਹ ਮੰਗ ਪੂਰੀ ਕਰਾਂਗਾ। ਸਰਕਾਰੀ ਬੱਸ ਸੁਵਿਧਾ ਦੀ ਗੱਲ ਕਰੀਏ ਤੇ ਹਰਿਆਣੇ ਨਾਲ ਵੀ ਪਿੰਡ ਦੀ ਕਨੈਕਟੀਵਿਟੀ ਕੀਤੀ ਹੋਈ ਆ ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਬਾਅਦ, ਅਤੇ ਦੋ ਬੱਸਾਂ ਦੀ ਕਨੈਕਟੀਵਿਟੀ ਪਟਿਆਲੇ ਤੋਂ ਵਾਇਆ ਦੇਵੀਗੜ੍ਹ ਪਹਿਲਾਂ ਹੀ ਚੱਲ ਰਹੀ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।